ਲਓ ਜੀ, ਅੱਜ ਤੁਹਾਨੂੰ ਅਸੀਂ ਵਿਖਾਉਣ ਲੱਗੇ ਆਂ ਜੋ ਪਾਣੀ ਦੀਆਂ ਬੋਤਲਾਂ ਕਿੱਦਾਂ ਤਿਆਰ ਹੁੰਦੀਆਂ। ਇਹ ਆ ਬਾਈ ਜੀ ਉਹ ਛੋਟੀ ਜਿਹੀ ਬੋਤਲ ਆ, ਇਹ ਪੈਂਦੀ ਆ ਹੀਟਿੰਗ ਮਸ਼ੀਨ 'ਚ, ਉਹ ਹੀਟ ਗਰਮ ਕਰਦੀ ਹੈ ਪਾਈਪ ਨੂੰ, ਪੂਰਾ ਫੁੱਲ ਟੈਂਪਰੇਚਰ ਦਿੰਦੀ ਹੈ, ਗਰਮ ਕਰ ਦਿੰਦੀ ਫੁੱਲ ਨੂੰ। ਫਿਰ ਇਹਨੂੰ ਚੱਕ ਕੇ ਇਹ ਬਾਈ ਉਸ ਮਸ਼ੀਨ 'ਚ ਪਾਊਗਾ ਜਿੱਥੇ ਪੂਰਾ ਫੁੱਲ ਪ੍ਰੈਸ਼ਰ ਹੈ। ਉਹ ਪ੍ਰੈਸ਼ਰ ਨਾਲ ਇਹਨੂੰ ਫੈਲਾ ਦਿੰਦੇ ਆ ਫੁੱਲ। ਦੇਖੋ ਪ੍ਰੈਸ਼ਰ ਚੱਲ ਰਿਹਾ ਕਿਵੇਂ, ਬਹੁਤ ਹਾਈ ਪ੍ਰੈਸ਼ਰ ਹੁੰਦਾ ਹੈ। ਕਿੰਨੀ ਫੁਰਤੀ ਨਾਲ ਤੇ ਕਿੰਨੀ ਸਫਾਈ ਨਾਲ ਬੰਦਾ ਕੰਮ ਕਰ ਰਿਹਾ। ਤੇ ਦੇਖੋ ਬੋਤਲ, ਪਾਣੀ ਵਾਲੀ ਬੋਤਲ ਤਿਆਰ ਹੋ ਚੁੱਕੀ ਹੈ। ਬਾਹਲਾ ਸਮਾਂ ਨਹੀਂ ਲੱਗਦਾ ਬੋਤਲ ਤਿਆਰ ਹੋਣ ਤੇ, ਘੰਟਾ ਦੇ ਹਿਸਾਬ ਨਾਲ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਕੰਮ ਵੈਸੇ ਹੈ ਮਿਹਨਤ ਵਾਲਾ ਹੀ ਹੈ। ਇਹਨਾਂ ਨੇ ਥੋੜ੍ਹੇ ਸਮੇਂ 'ਚ ਹੀ ਕਾਫੀ ਵੱਡੇ ਵੱਡੇ ਥੈਲੇ ਹੁੰਦੇ ਆ, ਬਣਾ ਕੇ ਤਿਆਰ ਕਰ ਦਿੰਦੇ ਆ। ਫਿਰ ਉਹ ਤੋਂ ਬਾਅਦ 'ਚ ਲੈਵਲ ਲੱਗੂਗਾ, ਪਾਣੀ ਭਰਿਆ ਜਾਊਗਾ, ਲੈਵਲ ਲੱਗੂਗਾ, ਪ੍ਰੋਸੈਸ ਕਾਫੀ ਤਿਆਰ ਹੋਊਗਾ। ਵੇਖੋ ਕਿੱਡਾ ਥੈਲਾ ਭਰਿਆ ਪਿਆ ਤੇ ਬੋਤਲਾਂ ਦੇ ਕਾਫੀ ਥੈਲੇ ਭਰੇ।